ਆਹ ਬਜਟ ਦੇਸ਼ ਦੀ ਉਜਵਲ ਭਵਿੱਖ ਵਾਸਤੇ, ਦੇਸ਼ ਦੇ ਨੌਜਵਾਨਾਂ ਵਾਸਤੇ, ਉਹਨਾਂ ਦੇ ਆਉਣ ਵਾਲੇ ਸੁਨਹਿਰੇ ਭਵਿੱਖ ਵਾਸਤੇ, ਦੇਸ਼ ਦੀ ਮਜ਼ਬੂਤੀ ਤੇ ਦੇਸ਼ ਦਾ ਚੜ੍ਹਦੀਕਲਾ ਦੇ ਵਿੱਚ ਸਾਡਾ ਦੇਸ਼ ਬਣਿਆ ਰਵੇ ਪੂਰੇ ਇਸ ਸੰਸਾਰ ਦੇ ਅੰਦਰ, ਉਸ ਦਿਸ਼ਾ ਦੇ ਅੰਦਰ ਇੱਕ ਸਹੀ ਕਦਮ ਹੈ। ਜਿਸ ਗੱਲ ਨੂੰ ਅੱਜ ਕਈ ਵਿਰੋਧੀ ਕਹਿ ਰਹੇ ਹੈ, ਬਹੁਤ ਅਹੰਕਾਰ ਝਲਕ ਰਿਹਾ ਇਸ ਬਿਆਨ ਦੇ ਅੰਦਰੋਂ ਵੀ ਬਜਟ ਅਸੀਂ ਜਿਹੜਾ ਹੈ ਆ ਕੇ 24 ਦੇ ਬਾਅਦ, ਇਲੈਕਸ਼ਨਾਂ ਤੋਂ ਬਾਅਦ ਜਿਹੜਾ ਆ ਤਾਂ ਕਿਉਂਕਿ ਇੰਟਰਮ ਬਜਟ ਸੀਗਾ, ਅਸੀਂ ਅਗਲਾ ਬਜਟ ਆ ਕੇ ਪੇਸ਼ ਕਰਾਂਗੇ, ਉਹਦੇ ਵਿੱਚ ਬਾਕੀ ਸਾਰਾ ਜੋ ਕੁਝ ਵੀ ਲੋਕਾਂ ਨੂੰ ਆਸਾਂ ਉਮੀਦਾਂ ਜਿਹੜੀਆਂ ਲੋਕਾਂ ਦੀ ਹੈ ਉਹਨਾਂ ਦੇ ਉੱਤੇ ਪੂਰੇ ਉਹਦੇ ਵਿੱਚ ਵੀ ਖਰੇ ਉਤਰਾਂਗੇ। ਉਹ ਅਹੰਕਾਰ ਨਹੀਂ ਸਾਹਿਬ, ਉਹ ਆਤਮ ਵਿਸ਼ਵਾਸ ਹੈ, ਕੌਨਫੀਡੈਂਸ ਹੈ ਵੀ ਲੋਕਾਂ ਦੇ ਕੰਮ ਕੀਤੇ ਹੈ, ਰੇਵੜੀਆਂ ਕਰਕੇ ਨਹੀਂ, ਦੇਸ਼ ਨੂੰ ਤਰੱਕੀ ਦੇ ਰਾਹ ਤੇ ਪਾਇਆ ਹੈ। ਇਹਦੇ ਕਰਕੇ ਅੱਜ ਜਿਹੜੀ ਰੇਵੜੀਆਂ ਲੋਕਾਂ ਨੂੰ ਝਾਕ ਸੀ ਵੀ ਅੱਜ ਸਾਨੂੰ ਆਹ ਵੀ ਕੋਈ ਨਾ ਕੋਈ ਵੋਟਾਂ ਦੇ ਚੱਕਰ 'ਚ ਮਿਲ ਜੂਗਾ, ਆਹ ਵੀ ਮਿਲ ਜੂਗਾ, ਉਹ ਨਹੀਂ ਸਾਹਿਬ। ਅਸੀਂ ਆਪਣਾ ਭਵਿੱਖ ਗਿਰਵੀ ਰੱਖ ਕੇ ਅੱਜ ਇਹ ਵੋਟਾਂ ਬਟੋਰਨ ਵਾਲੀ ਇਸ ਪਾਲਿਸੀ ਤੋਂ ਪਾਸੇ ਹਟ ਕੇ ਜਿਹੜੀ ਕਦਮ ਚੱਕਿਆ, ਮੈਂ ਇਸ ਗੱਲ ਦੀ ਸ਼ਲਾਘਾ ਕਰਦਾ ਪ੍ਰਧਾਨ ਮੰਤਰੀ ਜੀ ਦੀ। ਤੇ ਇਸ ਗੱਲ ਦੇ ਉੱਤੇ ਮੈਂ ਸਮਝਦਾ ਕੁਝ ਆਪੋਜੀਸ਼ਨ ਪਾਰਟੀਆਂ ਦੇ ਵੀ ਬਿਆਨ ਸੁਣ ਰਿਹਾ ਸੀ, ਉਹਨਾਂ ਨੂੰ ਵੀ ਮਜਬੂਰ ਹੋ ਕੇ ਕਹਿਣਾ ਪਿਆ ਵੀ ਆਹ ਗੱਲ ਤਾਂ ਮੋਦੀ ਸਾਹਿਬ ਨੇ ਠੀਕ ਕੀਤਾ ਹੈ, ਕਿਉਂਕਿ ਦੇਸ਼ ਦਾ ਹਾਲਾਤ ਵੀ ਕਿਤੇ ਪੰਜਾਬ ਵਾਲੇ ਹਾਲਾਤ ਨਾ ਬਣ ਜਾਣ, ਕਿਉਂਕਿ ਪੰਜਾਬ ਦੇ ਅੰਦਰ ਵੋਟਾਂ ਬਟੋਰਨ ਵਾਸਤੇ ਜਿਹੜੀ ਰੇਵੜੀਆਂ ਵੰਡੀਆਂ ਉਹਦਾ ਖਾਮਿਆਜਾ ਪੰਜਾਬ ਆਉਣ ਵਾਲੇ ਕਈ ਸਦੀਆਂ ਤਾਈਂ ਭੁਗਤੂਗਾ। ਅੱਜ ਦੀ ਵੀ ਤੁਸੀਂ ਰਿਪੋਰਟ ਦੇਖ ਲਓ ਤਾਂ ਕਰੀਬਨ ਇਸ ਦੌਰਾਨ ਦੇ ਅੰਦਰ ਇਹਨਾਂ ਨੇ 60,000 ਕਰੋੜ ਰੁਪਈਆ ਕਰਜ਼ਾ ਦਸੰਬਰ ਤਾਈਂ ਚੱਕੀ ਬੈਠੇ ਹੈ। 100 ਕਰੋੜ ਰੁਪਈਆ ਰੋਜ਼ ਦੀ ਐਵਰੇਜ ਪੈਂਦੀ ਹੈ ਜਿਹੜੇ ਪੰਜਾਬ ਦੇ ਲੋਕਾਂ ਦੇ ਉੱਤੇ ਕਰਜ਼ੇ ਪਾ ਕੇ ਇਹਨਾਂ ਨੇ ਵੋਟਾਂ ਲਈਆਂ। ਇਹ 92 MLA ਇਹਨਾਂ ਦੀ ਕੀਮਤ ਬਹੁਤ ਵੱਡੀ ਚੁਕਾਣੀ ਪਈ ਹੈ। 100 ਕਰੋੜ ਰੁਪਈਆ ਰੋਜ਼ ਪੰਜਾਬ ਦੇ ਲੋਕਾਂ ਦੇ ਉੱਤੇ ਕਰਜ਼ਾ ਚੜ੍ਹ ਰਿਹਾ, ਤੁਹਾਡੇ ਤੇ, ਮੇਰੇ ਤੇ, ਸਾਰੇ ਜਿਹੜੇ ਪੰਜਾਬ ਦੇ ਨਿਵਾਸੀ ਹੈ ਸਾਰਿਆਂ ਦੇ ਉੱਤੇ 100 ਕਰੋੜ ਰੁਪਈਆ ਰੋਜ਼ ਕਰਜ਼ਾ ਚੜ੍ਹਦਾ, ਤਾਂ ਇਹਨਾਂ ਦੇ 92 MLA ਜਿੱਤੇ ਸਭ। ਇਸ ਕਿਸਮ ਦੇ ਹਾਲਾਤ ਹਿੰਦੁਸਤਾਨ ਦੇ ਨਾਮ ਬਣ, ਇਹਨੂੰ ਮੱਦੇਨਜ਼ਰ ਰੱਖ ਕੇ ਪ੍ਰਧਾਨ ਮੰਤਰੀ ਜੀ ਨੇ ਸਿਰਫ ਤੇ ਸਿਰਫ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਵੀ ਇਸੇ ਡਿਵੈਲਪ ਕੀਤਾ ਤੇ ਲੋਕਾਂ ਨੂੰ ਵਿਸ਼ਵਾਸ ਹੈ। ਗਾਰੰਟੀ ਇਕੱਲੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਗਾਰੰਟੀ ਨਹੀਂ ਸਾਹਿਬ, ਪ੍ਰਧਾਨ ਮੰਤਰੀ ਮੋਦੀ ਜੀ ਦਾ ਵਿਸ਼ਵਾਸ ਹੈ ਵੀ ਹਿੰਦੁਸਤਾਨ ਦੇ ਲੋਕਾਂ ਨੂੰ ਹੁਣ ਡਿਵੈਲਪਮੈਂਟ ਤੇ ਵਿਕਾਸ ਦਾ ਜਿਹੜਾ ਇਹਨਾਂ ਨੂੰ ਅਨੁਭਵ ਹੋਇਆ, ਜਿਹੜਾ ਚਸਕਾ ਲੱਗਿਆ, ਉਹਨੂੰ ਅੱਗੇ ਦੇਖ ਕੇ ਲੋਕ ਅੱਗੇ ਇਸੇ ਡਿਵੈਲਪਮੈਂਟ ਨੂੰ ਆਪਣੇ ਸੁਨਹਿਰੇ ਭਵਿੱਖ ਵਾਸਤੇ ਲੋਕਾਂ ਦੀ ਇਸੇ ਤਰ੍ਹਾਂ ਹੀ ਮਦਦ ਕਰਨਗੇ, BJP ਦੀ ਨੀਤੀਆਂ ਦੇ ਉੱਤੇ ਮੋਹਰ ਲਾਣਗੇ, ਡਿਵੈਲਪਮੈਂਟ ਦੀ ਪਾਲਿਸੀਜ਼ ਦੇ ਉੱਤੇ ਮੋਹਰ ਲਾਣਗੇ ਤੇ ਆਹ ਜਿਹੜੇ ਵਿਖਰਾਊਵਾਦ ਵਾਲੀ ਰੇਵੜੀਆਂ ਵਾਲੀ ਪਾਲਿਸੀ ਹੈ ਇਸ ਨੂੰ ਛੱਡ ਕੇ ਦੇਸ਼ ਤਰੱਕੀ ਦੇ ਰਾਹ ਤੇ ਵਧੂਗਾ।